ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ! ਮੋਦੀ ਸਰਕਾਰ ਮੁਰਦਾਬਾਦ! ਡਬਲਯੂਟੀਓ ਦੀਆਂ ਨੀਤੀਆਂ ਲਾਗੂ ਕਰਨ ਵਾਲੀਆਂ ਸਰਕਾਰਾਂ ਮੁਰਦਾਬਾਦ!
ਕੱਲੇ ਕੱਲੇ ਮਾਰ ਨਾ ਖਾਓ, ਕੱਲੇ ਕੱਲੇ ਮਾਰ ਨਾ ਖਾਓ। ਧੰਨਵਾਦ ਜੀ। ਸ਼ਹਿਰ ਨਿਵਾਸੀਓ, ਪਿੰਡ ਨਿਵਾਸੀਓ, ਰਾਹਗੀਰ ਭਰਾਵੋ ਤੇ ਭੈਣੋ, ਤੁਹਾਨੂੰ ਗੱਲ ਦੱਸ ਦਈਏ ਕਿ ਇਹ ਪੁਤਲਾ ਐਵੇਂ ਨਹੀਂ ਫੂਕਿਆ ਜਾ ਰਿਹਾ, ਕਿਉਂਕਿ ਅਮਰੀਕਾ ਟਰੰਪ ਨੇ ਜੋ ਨੀਤੀਆਂ ਲਾਗੂ ਕੀਤੀਆਂ ਨੇ, ਉਹਨਾਂ ਨੀਤੀਆਂ ਨੂੰ ਭਾਰਤ ਸਰਕਾਰ ਹੂ ਹੂ ਲਾਗੂ ਕਰਨ ਜਾ ਰਹੀ ਹੈ। ਅਮਰੀਕਾ ਦਾ ਵਫਦ, ਅਮਰੀਕਾ ਦੇ ਕਾਰਪੋਰੇਟਰ ਦਾ ਵਫਦ ਭਾਰਤ ਕਈ ਦਿਨਾਂ ਤੋਂ ਆਇਆ ਹੋਇਆ। ਉਸ ਨੇ ਭਾਰਤ ਸਰਕਾਰ ਦੇ ਨਾਲ ਇਹੋ ਜਿਹੀਆਂ ਸੰਧੀਆਂ ਕੀਤੀਆਂ ਨੇ, ਜਿਨ੍ਹਾਂ ਸੰਧੀਆਂ ਨੇ ਸਾਡੇ ਲੋਕਾਂ ਨੂੰ ਕੰਗਾਲ ਕਰਨਾ, ਜਿਨ੍ਹਾਂ ਸੰਧੀਆਂ ਨੇ ਸਾਡੇ ਛੋਟੇ ਕਾਰੋਬਾਰ ਕਾਰੋਬਾਰੀਆਂ ਨੂੰ ਬਰਬਾਦ ਕਰਨਾ, ਜਿਨ੍ਹਾਂ ਸੰਧੀਆਂ ਨੇ ਕਿਸਾਨਾਂ ਤੇ ਮਜ਼ਦੂਰਾਂ ਦਾ ਖਿਲਵਾੜ ਕਰਨਾ, ਜਿਨ੍ਹਾਂ ਸੰਧੀਆਂ ਨੇ ਜਿਹੜੇ ਛੋਟੇ ਵਪਾਰੀ ਆ, ਛੋਟੇ ਕਾਰਖਾਨੇਦਾਰ ਆ ਜਾਂ ਛੋਟੇ ਹੋਰ ਕਾਰੋਬਾਰੀ ਨੇਗੇ, ਉਹਨਾਂ ਸਭ ਨੂੰ ਤਬਾਹ ਕਰਨਾ। ਕਿਉਂਕਿ ਅਮਰੀਕਾ ਨੇ ਭਾਰਤ ਦੀ ਬਾਂਹ ਮਰੋੜ ਕੇ ਫੈਸਲੇ ਕਰਾਏ ਆ ਕਿ ਜਿਹੜੀਆਂ ਵਸਤਾਂ ਅਸੀਂ ਤੈਨੂੰ ਦੇਣੀਆਂ ਨੇ, ਉਹਨਾਂ ਤੇ ਟੈਕਸ ਤੂੰ ਘਟਾ, ਤੇ ਜਿਹੜੀਆਂ ਵਸਤਾਂ ਅਸੀਂ ਤੇਥੋਂ ਲੈਣੀਆਂ ਨੇ, ਉਹਨਾਂ ਵਸਤਾਂ ਤੇ ਟੈਕਸ ਅਸੀਂ ਵੱਧ ਲਾਵਾਂਗੇ। ਇਹਦੇ ਨਾਲ ਭਰਾਵੋ ਕੀ ਹੋਣਾ? ਜਿਹੜੀ ਇੱਥੋਂ ਜਿਣਸ ਪੈਦਾ ਹੋਣੀ ਆ, ਉਹਦੇ ਤੇ ਜਿਹੜਾ ਟੈਕਸ ਆ ਉਹ ਵੱਧ ਲਾਊਗਾ ਆਪਣੇ ਭਾਰਤ, ਤੇ ਅਮਰੀਕਾ ਵਾਲੀਆਂ ਜਿਹੜੀਆਂ ਚੀਜ਼ਾਂ ਆਉਣਗੀਆਂ ਉਹਨਾਂ ਤੇ ਘੱਟ ਲੱਗੂਗਾ। ਇਹਦੇ ਨਾਲ ਕੀ ਹੋਣਾ? ਜਿਹੜਾ ਸਾਡਾ ਇੱਥੇ ਅਨਾਜ ਪੈਦਾ ਹੋਣਾ, ਸਾਡੀ ਇੰਡਸਟਰੀ ਨੇ ਜੋ ਪੈਦਾਵਾਰੀ ਕਰਨੀ ਆ, ਉਹ ਤਬਾਹ ਹੋਣੀ ਆ। ਇੱਥੇ ਵਸਤਾਂ ਜਿਹੜੀਆਂ ਬਾਹਰਲੀਆਂ ਕਾਰਪੋਰੇਟਾਂ ਦੀਆਂ, ਅਮਰੀਕਾ ਕੈਨੇਡਾ ਦੀਆਂ ਵੱਧ ਵਿਕਣਗੀਆਂ। ਇਸ ਕਰਕੇ ਭਰਾਵੋ, ਅਸੀਂ ਇਹਨਾਂ ਗੱਲਾਂ ਦੀ ਨਿੰਦਾ ਕਰਦੇ ਆ ਤੇ ਮੰਗ ਕਰਦੇ ਆ ਕਿ ਜਿਹੜੀਆਂ ਨੀਤੀਆਂ ਅਮਰੀਕਾ ਕਹਿੰਦਾ, ਡਬਲਯੂਟੀਓ ਕਹਿੰਦਾ, ਉਹ ਨੀਤੀਆਂ ਅਸੀਂ ਨਹੀਂ ਲਾਗੂ ਹੋਣ ਦੇਣੀਆਂ। ਅਸੀਂ ਭਾਰਤ ਸਰਕਾਰ ਨੂੰ ਇਹ ਸੁਝਾਅ ਭੇਜਦੇ ਹਾਂ ਕਿ ਭਾਰਤ ਸਰਕਾਰ ਡਬਲਯੂਟੀਓ ਤੋਂ ਬਾਹਰ ਆਵੇ। ਜੇ ਬਾਹਰ ਆਉਂਦਾ ਤਾਂ ਭਰਾਵੋ ਆਪਣਾ ਬੇਹੱਦ ਫਾਇਦਾ ਹੁੰਦਾ। ਅਗਰ ਜੇ ਡਬਲਯੂਟੀਓ ਦੀਆਂ ਨੀਤੀਆਂ ਲਾਗੂ ਕਰਦਾ ਤਾਂ ਜਿੰਨੀਆਂ ਦੁਕਾਨਾਂ ਨੇਗੀਆਂ, ਜਿੰਨੇ ਛੋਟੇ ਕਾਰੋਬਾਰ ਭਰਾਵੋ, ਇਹ ਤਬਾਹ ਹੋ ਜਾਣੇ ਆ। ਇਸ ਕਰਕੇ ਭਰਾਵੋ, ਜੇ ਆਪਾਂ ਨੇ ਇਹ ਕਾਰੋਬਾਰ ਬਚਾਉਣੇ ਆ, ਆਪਣੀਆਂ ਜ਼ਮੀਨਾਂ ਬਚਾਉਣੀਆਂ, ਆਪਣੇ ਮਜ਼ਦੂਰ ਬਚਾਉਣੇ ਆ, ਆਉਣ ਵਾਲੇ ਸਮੇਂ ਦੇ ਵਿੱਚ ਜੇ ਅਸੀਂ ਜਿਹੜਾ ਆਪਣਾ ਬਾਜ਼ਾਰ ਬਚਾਉਣਾ ਤਾਂ ਸਾਨੂੰ ਬਿਲਕੁਲ ਆਪਣੇ ਪਰਿਵਾਰਾਂ ਸਮੇਤ ਸੜਕਾਂ ਤੇ ਆਉਣਾ ਪਊਗਾ ਤੇ ਸਰਕਾਰ ਨੂੰ ਇਹ ਗੱਲ ਦੱਸਣੀ ਪਊਗੀ ਕਿ ਭਾਰਤ ਦੇ ਲੋਕਾਂ ਨੂੰ, ਪੰਜਾਬ ਦੇ ਲੋਕਾਂ ਨੂੰ ਡਬਲਯੂ ਟੀ ਦੀਆਂ ਨੀਤੀਆਂ, ਅਮਰੀਕਾ ਦੀਆਂ ਨੀਤੀਆਂ ਕਿਸੇ ਵੀ ਹਾਲਤ ਪਸੰਦ ਨਹੀਂ। ਅਸੀਂ ਇਹਨਾਂ ਨੂੰ ਕਿਸੇ ਵੀ ਹਾਲਤ ਦੇ ਵਿੱਚ ਲਾਗੂ ਨਹੀਂ ਹੋਣ ਦੇਵਾਂਗੇ। ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਦੁਕਾਨਦਾਰ ਵੀਰਾਂ ਨੂੰ ਖਾਸ ਕਰਕੇ ਬੇਨਤੀ ਕਰਦੇ ਹਾਂ ਕਿ ਜੇ ਤੁਸੀਂ ਆਪਣੇ ਬੱਚਿਆਂ ਦਾ ਪੇਟ ਭਰਨਾ ਹੈ ਤਾਂ ਤੁਹਾਨੂੰ ਵੀ ਸਾਡੇ ਨਾਲ ਖੜਨਾ ਪਊਗਾ। ਇਹ ਸੰਘਰਸ਼ ਇਕੱਲੇ ਕਿਸਾਨਾਂ ਦਾ ਨਹੀਂ, ਇਹ ਸੰਘਰਸ਼ ਇਕੱਲੇ ਮਜ਼ਦੂਰਾਂ ਦਾ ਨਹੀਂ ਭਰਾਵੋ, ਇਹ ਸੰਘਰਸ਼ ਭਾਰਤ ਦੇ ਉਹਨਾਂ ਸਾਰੇ ਲੋਕਾਂ ਦਾ ਜਿਹੜੇ ਲੋਕਾਂ ਨੇ ਪੇਟ ਪਾਲਣਾ ਹੈ, ਜਿਹੜੇ ਲੋਕਾਂ ਨੇ ਅੰਨ ਖਾਣਾ ਹੈ, ਜਿਹੜੇ ਲੋਕਾਂ ਨੇ ਕੱਪੜਾ ਪਹਿਨਣਾ, ਜਿਹੜੇ ਲੋਕਾਂ ਨੂੰ ਪਾਣੀ ਚਾਹੀਦਾ, ਜਿਹੜੇ ਲੋਕਾਂ ਨੂੰ ਹਵਾ ਚਾਹੀਦੀ ਆ। ਇਸ ਕਰਕੇ ਜੇ ਇਹ ਚੀਜ਼ਾਂ ਤੁਸੀਂ ਬਚਾਉਣੀਆਂ ਨੇ ਭਰਾਵੋ, ਆਓ ਕਿਸਾਨਾਂ ਦੇ ਸੰਗ ਜੋਟੀ ਪਾਓ ਤੇ ਜੋਟੀ ਪਾ ਕੇ ਆਓ, ਆਪਾਂ ਇਸ ਲਹਿਰ ਨੂੰ ਅੱਗੇ ਵਧਾਈਏ। ਮੈਂ ਹੁਣ ਦੋ ਨਾਅਰੇ ਲਾਉਂਦਾ ਹੋਇਆ, ਭਾਰਤੀ ਕਿਸਾਨ ਏਕਤਾ ਉਗਰਾਹਾਂ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਭਾਰਤੀ ਕਿਸਾਨ ਏਕਤਾ ਉਗਰਾਹਾਂ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਸੰਯੁਕਤ ਮੋਰਚਾ ਜਿੰਦਾਬਾਦ, ਜਿੰਦਾਬਾਦ ਜਿੰਦਾਬਾਦ। ਕੇਂਦਰ ਸਰਕਾਰ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਪੰਜਾਬ ਦੀ ਭਗਵੰਤ ਮਾਨ ਸਰਕਾਰ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ।
ਸਰਕਾਰ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਟਰੰਪ ਦੀਆਂ ਨੀਤੀਆਂ ਲਾਗੂ ਕਰਨ ਵਾਲੀ ਸਰਕਾਰ ਮੁਰਦਾਬਾਦ, ਮੁਰਦਾਬਾਦ ਮੁਰਦਾਬਾਦ। ਖੇਤੀ ਨੂੰ ਤਬਾਹ ਕਰਨ ਵਾਲੀਆਂ ਸਰਕਾਰਾਂ ਮੁਰਦਾਬਾਦ, ਮੁਰਦਾਬਾਦ।